ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਉਣੀਆਂ। ਦੋਵੇਂ ਸੂਈਆਂ ਸਵਾਈਆਂ ਵਾ, ਤਾਜ਼ੀਆਂ ਸੂਈਆਂ ਵਾ। ਇਹ ਆ ਵੀ ਸੂਈਆਂ ਦੀਆਂ ਆਪਣੀਆਂ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ ਵੀਰ ਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਉਦਣ ਵਾਲਾ ਮਾਲ ਤੇ ਕਿਰਪਾ ਹੋ ਗਈ। ਵਹਿੜਾਂ ਸੀ ਵੀਰ ਜੀ ਦੋ ਪਾਈਆਂ, ਉਹ ਵੀ ਵੇਚ ਗਈਆਂ।
ਅੱਛਾ,
ਤਿੰਨ ਝੋਟੀਆਂ ਇੰਸਟਾਗ੍ਰਾਮ ਤੇ ਵੀਡੀਓ ਆਪਣੀ ਪਈ ਸੀ, ਉਹ ਵੀ ਵੇਚ ਗਈਆਂ।
ਠੀਕ ਹੈ।
ਤੇ ਮੈਂ ਨਾ ਕਿਰਪਾ ਰੱਬ ਦੀ ਤੇ ਇੰਸਟਾਗ੍ਰਾਮ ਤੇ ਵੀਰ ਭਰਾ ਪੂਰੇ ਆਪਾਂ ਨੂੰ ਪਿਆਰ ਦੇ ਦਿੰਦੇ ਆ।
ਆਏ ਫੋਨ ਫਾਨ ਫਿਰ ਪੂਰੇ? ਅੱਛਾ ਅੱਛਾ
ਅੱਜ 5-6 ਦਿਨ ਹੋਏ ਇੰਸਟਾਗ੍ਰਾਮ ਚਲਾਏ ਨੂੰ, ਪੂਰੀ ਫੁੱਲ ਸਪੋਰਟ ਆ ਵੀਰ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ
ਚਲੋ ਇਦਾਂ ਹੀ ਸਪੋਰਟ ਰਵੇ ਤੇ ਵਧੀਆ ਆ।
ਹਾਂਜੀ ਹਾਂਜੀ, ਪੂਰੀ ਵੀਰ ਭਰਾ ਸਪੋਰਟ ਦੇ ਆ ਕਰਨਾ ਐਵੇਂ ਆਖੀਏ ਤੇ ਮਾਲ ਪੂਰਾ ਐ, ਵਾਹਿਗੁਰੂ ਦੀ ਬੜੀ ਮਿਹਰ ਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਫਿਰ ਇੱਕ,
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 9501296185।
ਠੀਕ ਆ।
ਹਾਂਜੀ ਹਾਂਜੀ। ਕੱਲ ਇੱਕ ਝੋਟੀ ਸੀ ਵੀਰ ਜੀ ਵੱਡੀ ਤੇ ਸਟੇਟਸ ਲਾਤਾ, ਉਹ ਫਿਰ ਵੀਰ ਮੋਗੇ ਦਾ ਆਪਣੇ ਕੋਲ ਲੈ ਗਿਆ।
ਅੱਛਾ, ਤੇ ਹੁਣ ਦੋ ਰਹਿ ਗਈਆਂ ਨਾ, ਤੇ ਸ਼ੁਰੂਆਤ ਇੱਥੋਂ ਹੀ ਕਰ ਲਈਏ ਫਿਰ।
ਹਾਂਜੀ ਹਾਂਜੀ, ਹੁਣ ਦੋ ਹੀ ਰਹਿ ਗਈਆਂ। ਹਾਂਜੀ, ਇੱਥੇ ਕਰ ਲਈਏ ਵੀਰ ਜੀ।
ਚੰਗੀ ਭਾਰੀ ਆ ਮੱਝ ਇਹ ਵਾਲੀ।
ਹਾਂਜੀ ਹਾਂਜੀ, ਪੂਰੀ ਭਾਰੀ ਜੰਮੀ ਪਲੀ ਹੈ।
ਕਿੰਨਾ ਚਿਰ ਹੋ ਗਿਆ ਸੂਈ ਨੂੰ,
ਸੂਈ ਨੂੰ ਵੀਰ ਜੀ ਨੂੰ ਅੱਜ ਪੰਜਵਾਂ ਦਿਨ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਬੌਲਾ 11 ਕਿਲੋ ਕੰਡੇ ਵਾਲਾ ਹੋਊਗਾ ਵੀਰ ਜੀ।
ਅੱਛਾ, ਤਿਆਰ ਕਰ ਗਈ 11 ਲੀਟਰ।
ਹਾਂਜੀ, 11 ਕਿਲੋ ਹੋਊਗਾ ਦੁੱਧ ਵੀਰ ਜੀ।
ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
15 ਕਿਲੋ ਤੋਂ ਘੱਟ ਕੀ ਚਵਾਊਗੀ। ਸੇਵਾ ਜੇ ਮੈਲਾ ਮੂਲਾ ਮਾਰਨਾ ਝੋਟੀ ਨੇ, ਮੈਲਾ ਮੂਲਾ ਮਾਰ ਕੇ ਮੈਲੇ ਦੀ ਫੁੱਲ ਗਰੰਟੀ ਹੋਊਗੀ ਵੀਰ ਜੀ ਆਪਣੀ।
ਅੱਛਾ, ਚਵਾ ਚੂ ਓਕੇ ਜੇ ਪੂਰਾ?
ਮੈਂ ਨਾ ਪੂਰਾ ਓਕੇ ਵੀਰ ਜੀ, ਮੜੀਆਂ ਧਾਰਾਂ ਮਰਵਾ ਆ ਵੇਖਾ ਦਿਓ ਵੀਰ ਜੀ, ਮੜੀਆਂ ਜੀਆਂ ਹਜੇ ਥਣਾ ਥੁਣਾ ਚ ਨਹੀਂ ਹੈਗੀ ਝੋਟੀ ਮਾ, ਪਸਮੀ ਨਹੀਂ ਆ, ਹੁਣੇ ਪਸਮਾ ਕੇ ਵਿਖਾ
ਅੱਛਾ, ਅਜੇ ਪਸਮੀ ਨਹੀਂ ਆ। ਚਲੋ ਪਸਮਾ ਕੇ ਤੇ ਇੱਕ ਵਾਰੀ ਫਿਰ ਵਿਖਾਉਂਦੇ ਆ, ਤੇ ਫੇਰ ਹੀ ਤੁਹਾਨੂੰ ਤੋੜ ਕੇ ਵਿਖਾ।
ਕੱਟਾ ਵੀਰ ਜੀ ਮਗਰ ਜੇ ਤੇ ਨੀਲੀ ਦਾ ਕੱਟਾ ਤਾਜ਼ਾ ਬਿਲਕੁਲ।
ਆਹ ਦੇਖ ਸਕਦੇ ਬਿਲਕੁਲ ਤਾਜ਼ਾ ਬੱਚਾ, ਕੂਲਾ ਹੀ ਬੱਚਾ ਹੈ। ਪਸਮ ਗਈ ਜੀ ਵੀਰ ਜੀ?
ਹਾਂਜੀ, ਪਸਮ ਗਈ ਜੀ,
ਚਲੋ ਬੰਨੋ ਫਿਰ। ਆਹ ਥਣ ਹੁਣ ਦੇਖ ਸਕਦੇ ਆ, ਪਸਮ ਕੇ ਬਿਲਕੁਲ ਡਬਲ ਥਣ ਹੀ ਕਰ ਜਾਂਦੀ ਹੈ।
ਡਬਲ ਹੀ ਵੀਰ ਜੀ।
ਦਿਖਾ ਦਿਓ ਚਵਾ।
ਵੇਖੋ ਵੀਰ ਜੀ ਧਾਰ ਪੂਰੀ ਮੋਟੀ ਵੀਰ ਜੀ, ਧਾਰ ਜਵਾਬ ਪੂਰਾ ਗੋਲ।
ਕਈ ਵਾਰੀ ਥੋੜਾ ਚੋਣ 'ਚ ਫਰਕ ਪੈ ਜਾਂਦਾ ਵਾ, ਬਾਕੀ ਉਨੀ ਇੱਕੀ ਦਾ ਹੋ ਸਕਦਾ।
ਮਾੜੀ ਵੀਰ ਜੀ ਭੂਰ ਬੌਲੇ ਕਰਕੇ ਆਉਂਦੀ ਆ, ਹੈ ਨਹੀਂ ਉਦਾਂ, ਮਾੜੀ ਬੌਲੇ ਕਰਕੇ ਆਉਂਦੀ ਆ।
ਚਲੋ ਫਿਰ ਤੋਰੋ ਫਿਰ।
ਆਹ ਵੇਖੋ ਜੀ, ਇਹ ਆਹ ਵੇਖੋ ਗੋਲ ਹੋ ਗਈ ਧਾਰ, ਗੋਲ ਹੋ ਗਈ ਧਾਰ, ਬੌਲੇ ਕਰਕੇ ਮਾੜੀ ਜੀ ਆਉਂਦੀ ਆ।
ਆਹ ਦੇਖ ਸਕਦੇ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਚਲੋ ਭਾਵੇਂ ਥੋੜੀ ਆ ਜ਼ਿਆਦੀ ਆ, ਦੱਸਣ ਦਾ ਜਿਹੜਾ ਫਰਜ਼ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਫਿਰ ਤੋਰੋ।
ਵੀਰ ਜੀ ਬਾਕੀ ਹੁੰਦੀ ਨਹੀਂ, ਹੁਣ ਹੀ ਲੱਗੀ ਮਾੜੀ ਮਾਰਨ।
ਠੀਕ ਆ, ਕਈ ਵਾਰੀ 19-21 ਹੋ ਜਾਂਦਾ ਆ।
ਹਾਂ, 19 21 ਹੋ ਜਾਂਦੀ, ਬੋਲੇ ਬਾਲੇ ਜੇ ਨਾ ਜੀ।
ਹਾਂਜੀ ਹਾਂਜੀ।
ਬਾਕੀ ਆਵੇ ਤਾਂ ਸਿੰਗ ਬਿਲਕੁਲ ਨਿੱਕਾ ਲੱਗਾ।
ਬਾਕੀ ਆ ਵੀ ਮੱਝ ਹੈ ਭਾਰੀ ਆ।
ਇਹ ਵੀਰ ਜੀ ਡੇਅਰੀ ਵਾਲੇ ਵੀਰਾਂ ਦੇ ਮਤਲਬ ਦੀ ਮੈਂ।
ਡੇਅਰੀਆਂ 'ਚ ਚੋਣ ਵਾਲੀ ਮੱਝ ਆ ਜਿਹੜੀ।
ਹਾਂਜੀ ਹਾਂਜੀ, ਡੇਅਰੀ ਚੋਣ ਵਾਲੀ ਮੈਂ, ਪੂਰੀ ਵੱਡੇ ਬਾਡੇ ਦੀ ਮੈਂ ਆ। ਪੂਰੀ ਵੀਰ ਜੀ ਵੱਡੀ ਆ, ਕੱਦ ਵੇਖ ਲਓ।
ਠੀਕ ਹੈ ਜੀ।
ਹਾਂਜੀ ਹਾਂਜੀ,
ਲੈ ਜਾਓ ਜੀ।
ਵਜਨ ਲੋਡ ਵਾਲੀ ਮੈਂ ਆ। ਵੇਖੋ ਵੀਰ ਜੀ ਹੁਣ ਲੇਵਾ ਵੇਖੋ ਵੀਰ ਜੀ, ਵਿਖਾ ਦੇ ਲੱਗ ਥਣ।
ਆ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਦੁੱਧ ਜਿਹੜਾ 15 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ।
11 ਕਿਲੋ ਬੋਲਾ ਹੀ ਹੋਊਗਾ ਵੀਰ ਜੀ ਹੁਣ।
ਤੇ ਮੁੱਲ ਫਿਰ ਇਹਦਾ
ਮੁੱਲ ਬਿਲਕੁਲ ਹੀ ਜਾਇਜ਼ ਹੈ ਜੀ।
ਕਿੰਨਾ ਕੁ?
ਜਾਈ ਤੇ ਵੀਰ ਜੀ ਤਾਜੀ ਸੂਈ, ਸੂਆ ਬਾਹਰ ਘੱਟ ਆ, ਤੇ ਮੁੱਲ ਤੇ ਜੀ ਕਰਦਾ ਲੱਖ ਹੀ ਕਰ ਲਈਏ,
ਹਾਂਜੀ। ਕਿੰਨੇ ਦੀ ਦੇ ਦਈਏ?
95 ਦੀ ਦੇ ਦਈਏ।
90 ਦੇ ਦਈਏ।
ਚਲੋ ਵੀਰ ਜੀ ਹਾਂ ਨਾ ਹੀ ਜਿਹੜੀ ਦੇਣੀ ਆ ਨਾ, ਪੂਰੇ 88,000 ਦੀ ਦੇ ਦਾਂਗੇ, 88,000 ਦੀ ਦੇ ਦਾਂਗੇ।
ਹਾਂਜੀ। ਅੱਛਾ, 88,000 ਦੀ। ਠੀਕ ਹੈ ਜੀ।
ਛੋਟ ਹੀ ਹੋਊਗੀ ਮੌਕੇ ਤੇ, ਜਿਹੜੇ ਵੀਰ ਭਰਾ ਨੂੰ ਚੰਗੀ ਲੱਗਦੀ ਉਹ ਫੋਨ ਲਾ ਲੇ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਬੋਲੇ ਤੇ ਮੈਂ 15 ਕਿਲੋ ਵਾਲੀ ਮੈਂ ਕਿੰਨੇ ਵੀਰ ਜੀ 88 ਦੀ, ਜਿੱਥੇ ਮਰਜ਼ੀ 1.25 ਲੱਖ ਦੀ ਝੋਟੀ ਵੇਚ ਦਈਏ।
ਤੇ ਠੀਕ ਹੈ।
ਹਾਂਜੀ ਹਾਂਜੀ,
ਤੇ ਹੁਣ ਆ ਝੋਟੀ ਇਹ ਵੀ ਸੂਈ ਸਵਾਈ ਆ?
ਇਹ ਪਹਿਲਾ ਸੂਆ ਵੀਰ ਜੀ।
ਅੱਛਾ, ਪਹਿਲਾ ਸੂਆ ਸੂਈ ਹੈ।
ਇਹਨੂੰ ਵੀਰ ਜੀ ਬੱਚੇ ਨੂੰ ਪੈ ਗਿਆ ਇਹਦੇ ਨੂੰ ਵਲਾ, ਤੇ ਇਹ ਆਪਣੇ ਕੋਲੋਂ ਕੋਲ ਹੀ ਸੂਈ ਆ।
ਅੱਛਾ।
ਆ ਵੀਡੀਓ ਮਾੜੀ ਜਿਹੀ ਵਿਖਾ ਦਈਏ।
ਅੱਛਾ।
ਆ ਵੇਖੋ ਵੀਰ ਜੀ ਇਹਦਾ ਬੱਚਾ ਇੱਥੇ ਆ ਵੇਖ ਲਓ, ਆਪਣੇ ਘਰੇ ਜੇ ਸੂਈ, ਬੱਚਾ ਹਿਲਦਾ ਸਾਹ ਲੈਂਦਾ ਆ।
ਹਾਂ, ਅੱਛਾ, ਬੱਚਾ ਇਸ ਤਰ੍ਹਾਂ ਹੀ ਅੰਦਰ ਅਜੇ ਸਾਹ ਚੱਲਦੇ ਸੀ।
ਬਸ ਵੀਰ ਜੀ 2 ਘੰਟੇ ਬੱਚਾ ਰਿਹਾ ਸਾਡੇ ਕੋਲ।
ਅੱਛਾ।
ਆ ਵੇਖ ਲਓ ਜੇਰ ਪਾਉਣ ਦੀ ਸਾਰੀ ਪ੍ਰੋਪਰ।
ਠੀਕ ਆ, ਆਹੀ ਝੋਟੀ ਸੇਮ ਆਪਾਂ ਦੇਖ ਸਕਦੇ ਹਾਂ।
ਹਾਂਜੀ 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 ਹਾਂਜੀ, ਇਹੋ ਝੋਟੀ ਆ। ਬਾਕੀ ਕਿਸੇ ਵੀਰ ਭਰਾ ਨੂੰ ਸੈਂਡ ਵੀ ਕਰ ਦਾਂਗੇ।
ਬੱਚਾ ਹਿਲਦਾ ਪੂਰਾ ਦੇਖ ਸਕਦੇ ਜੇ।
ਆ ਵੇਖ ਲਓ, ਆ ਵੇਖ ਲਓ ਵੀਰ ਜੀ।
ਇਹ ਆ ਵੀ ਬਾਅਦ ਚੋਂ ਫਿਰ ਬੱਚਾ ਬਚਿਆ ਨਹੀਂ ਆ, ਹਨਾ?
ਹਾਂਜੀ, ਬਚਿਆ ਨਹੀਂ ਵੀਰ ਜੀ।
ਤੇ ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ ਉਦਾਂ?
ਸੂਈ ਨੂੰ ਵੀਰ ਜੀ ਆਹ ਬੂਸ਼ੀ ਬਣਾਈ ਜੇ ਇਹਦੀ, ਬਾਕੀ ਪਹਾੜੇ ਤੇ ਹੁਣ ਮਿਲ ਪੈਂਦੀ ਆ, ਬੂਸ਼ੀ ਬਣੀ ਜੇ।
ਅੱਛਾ। ਠੀਕ ਹੈ।
ਬਿਲਕੁਲ ਤਾਜੀ ਸੂਈ ਆ, ਛੇਵਾਂ ਦਿਨ ਆ ਸੂਈ ਨੂੰ ਵੀਰ ਜੀ।
ਅਜੇ ਬੋਲੇ ਜੀ ਆ ਕੇ ਇੱਕ ਸਾਲ।
ਬੌਲਾ ਬੌਲਾ ਆ ਵੀਰ ਜੀ, ਬਿਲਕੁਲ ਤਾਜੀ ਸੂਈ ਆ।
ਕਿੰਨਾ ਹੁਣ ਮੌਕੇ ਤੇ?
ਬਾਕੀ ਵੇਖ ਲਓ ਜੈਡ ਬਲੈਕ ਜੱਤ ਵਾਲੀ ਝੋਟੀ ਆ ਵੇਖੋ, ਐ ਕਿਤੇ ਪੂਛ ਤੱਕ ਵੀ ਨਹੀਂ ਵਾਲ ਚਿੱਟਾ ਹੈਗਾ ਵੇਖ ਲਓ।
ਠੀਕ ਹੈ। ਠੀਕ ਆ।
ਕੋਈ ਇੱਕ ਵੀ ਵਾਲ ਪੂਛ ਤੇ ਚਿੱਟਾ ਕੱਢ ਦੇਣਾ ਤੇ ਮੈਂ ਝੋਟੀ ਫਰੀ ਦੇ ਦਾਂਗਾ।
ਅੱਛਾ, ਕਿੰਨੇ ਕੁ ਤਰ੍ਹਾਂ ਦੁੱਧ ਵਾਲੀ ਆ?
ਦੁੱਧ ਵੀਰ ਜੀ ਚਲੋ ਬੱਚੇ ਦਾ ਥੋੜਾ ਹੇਜ ਤੇ ਤੁਹਾਨੂੰ ਪਤਾ ਡੰਗਰ ਕਰਦਾ ਹੀ ਆ, ਉਸ ਤਰ੍ਹਾਂ 12 ਕਿਲੋ ਨਿਰਮਾਨ ਨਾਲ ਦੁੱਧ ਚਵਾਈ ਜਾਣਾ ਸੀ, ਹੁਣ ਇਹਦੇ ਕੋਲ 8 ਕਿਲੋ ਬੋਲਾ ਹੀ ਹੋਊਗਾ।
ਹਾਂਜੀ। ਅੱਛਾ, ਇਹ ਆ ਵੀ ਸੇਵਾ ਕਿੱਦਾਂ ਕਰੀ ਜਾਊਗਾ।
ਹਾਂਜੀ ਹਾਂਜੀ, ਪਿਓਰ ਚਾਰ ਦੰਦ ਆ ਵੀਰ ਜੀ ਕੱਟੀ ਮੂੰਹ, ਚਾਰ ਦੰਦ ਆ, ਪਹਿਲਾ ਸੂਆ ਆ।
ਅੱਛਾ, ਚਾਰ ਦੰਦ ਆ। ਚਾਰ ਦੰਦ ਝੋਟੀ ਆ ਜਿਹੜੀ, ਸੂਆ ਪਹਿਲਾ ਆ।
ਹਾਂਜੀ, ਪਿਓਰ ਚੌਗੀ।
ਬੱਚਾ ਇਹਦਾ ਜਿਹੜਾ ਵਾ ਸੂਣ ਤੋਂ ਬਾਅਦ ਜਿਹੜਾ ਵਾ।
ਹਾਂਜੀ, ਆ ਵਿਖਾ ਦਿਓ ਵੀਰ ਜੀ ਮਾੜੇ ਦੰਦ।
ਬਾਕੀ ਇਹ ਵੀ ਪਹਾੜੇ ਤੇ ਲੱਗ ਗਈ ਆ।
ਆ ਵਿਖਾ ਦਿਓ, ਪਿਓਰ ਚੌਕੀ ਆ ਵੇਲੋ, ਛਿੱਗੀ ਵਾਲਾ ਇਹ ਤੋੜਿਆ।
ਆ ਦੇ ਸਾਡੇ ਪਿਓਰ। ਠੀਕ ਹੈ ਜੀ, ਲੈ ਜਾਓ।
ਹਾਂਜੀ, ਛਿੱਗੀ ਵਾਲੇ ਤੋੜੇ ਆ, ਛਿੱਗੀ ਹੋਈ ਵੀ ਹੈ ਬਿਲਕੁਲ ਜੱਤ ਵਾਲੀ ਕੱਟੀ ਆ।
ਨਵੀਂ ਝੋਟੀ ਆ, ਗਾਂ ਵੀ ਪੰਜ ਸੱਤ ਚੂਵੇ ਚੋਣ ਵਾਲੀ ਆ।
ਇਹ ਗੱਬਣ ਵੀਰ ਜੀ ਝੋਟੀ ਲਈ, ਚਲੋ ਇਹਨੇ ਘਾਟਾ ਤੇ ਹੁਣ ਵੀਰ ਜੀ ਪਾਉਣਾ ਹੀ ਪਾਉਣਾ ਆ।
ਹਾਂਜੀ ਹਾਂਜੀ।
ਹਾਂਜੀ, ਚਲੋ ਕਿਸੇ ਵੀਰ ਭਰਾ ਨੇ ਜਿਹਨੇ ਘਰ ਚੋਣੀ ਆ ਉਹਦੇ ਵਾਸਤੇ ਚੰਗੀ।
ਬਾਕੀ ਇਹ ਆ ਵੀ ਇੰਨਾ ਹੈ ਵੀ ਇਹ ਆ ਵੀ ਹੈ ਸੱਜਰ ਸੂਈ ਆ।
ਬਾਕੀ ਵੀਰ ਜੀ ਕੱਦ ਕਾਠ ਪੂਰਾ ਆ, ਇਹ ਨਹੀਂ ਛੋਟੀ ਆ, ਪੂਰਾ ਕੱਦ ਕਾਠ ਹੈ ਪਹਿਲਾਂ ਦੇ ਹਿਸਾਬ ਨਾਲ।
ਠੀਕ ਹੈ ਜੀ, ਲੈ ਜਾਓ ਫਿਰ।
ਹਾਂਜੀ ਹਾਂਜੀ,
ਬਾਕੀ ਥਣ ਵੀ ਚੰਗਾ ਲੱਗਾ ਆ, ਥੋੜਾ ਡਰਦੀ ਡਰਦੀ ਆ।
ਤੁਹਾਡੇ ਕੋਲ ਡਰਦੀ ਥੋੜਾ ਜਿਹਾ। ਪੂਰੀ ਵੀਰ ਜੀ ਚੌੜੇ ਪਿੱਠ ਪੁੜੇ ਦੀ ਆ, ਸਿੰਗਲ ਹੱਡੀ ਦੀ ਝੋਟੀ। ਤੁਹਾਨੂੰ ਪਤਾ ਸੂਲ 'ਚ ਥੋੜਾ ਜਿਹਾ ਡੰਗਰ ਲੱਪੇ 'ਚ ਹੁੰਦਾ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਆ ਹਵਾਨਾ ਇਹਦਾ ਪਿੱਛੇ ਆਪਾਂ ਦੇਖ ਸਕਦੇ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਇਹ ਚੰਗਾ ਵਾ ਜਿਹੜਾ ਪ੍ਰੋਪਰ ਹੱਥ 'ਚ।
ਬਾਕੀ ਵੀਰ ਜੀ ਪਹਾੜੇ ਤੇ ਮਿਲਦੀ, ਪਹਾੜਾ ਪਾ ਲਓ ਮਾਸਾ ਤੇ ਚੋਲੋ।
ਠੀਕ। ਤੇ ਕਿੰਨਾ ਫਿਰ ਇਹਦਾ ਮੁੱਲ ਆ?
ਬਾਕੀ ਬਟਨਾਂ ਵਾਲਾ ਵੀਰ ਜੀ ਲੇਵਾ ਲੱਗਾ, ਵੇਖੋ ਬਟਨਾਂ ਵਾਲਾ ਲੇਵਾ ਲੱਗਾ। ਬਾਕੀ ਠੰਡੀ ਬਹੁਤ ਹੈ ਝੋਟੀ।
ਕਿੰਨਾ ਮੁੱਲ ਰੱਖਣਾ ਇਹਦਾ ਫਿਰ?
ਮੁੱਲ ਵੀਰ ਜੀ ਚਲੋ ਲਈ ਤੇ ਮਹਿੰਗੀ ਝੋਟੀ, ਤੇ ਜੇ ਮੰਨ ਲਓ ਬੱਚਾ ਨਾਲ ਹੁੰਦਾ, ਹੁਣ ਜਿਹੜੇ ਵੀਰ ਭਰਾ ਨੇ ਘਰ ਚੋਣੀ ਆ ਉਹਦੇ ਵਾਸਤੇ ਬਹੁਤ ਵਧੀਆ ਆ।
ਹਾਂਜੀ ਹਾਂਜੀ
ਬਾਕੀ ਤਾਜੀ ਸੂਈ ਆ ਝੋਟੀ, ਬੌਲੇ ਤੇ ਆ।
ਹਾਂਜੀ।
ਹੁਣ ਵੀਰ ਜੀ ਆਪ ਤੇ ਮਹਿੰਗੀ ਲਈ, ਹੁਣ 80 ਦੀ ਦੇ ਦਈਏ ਪੂਰੇ ਦੀ।
ਨਹੀਂ, 75 ਦੀ ਦੇ ਦਈਏ, 75 ਦੀ।
ਹਾਂਜੀ, ਚਲੋ ਹਾਂ ਨਾ ਹੀ ਵੀਰ ਜੀ 75 ਦੀ ਦੇ ਦਾਂਗੇ, ਤੁਸੀਂ ਕਹਿ ਤਾ ਤੇ।
ਠੀਕ ਆ।
ਹਾਂਜੀ, ਬਾਕੀ ਦੁੱਧ ਵੀਰ ਜੀ ਬੌਲਾ ਮੇਰੇ ਘਰੋਂ ਕੋ 8 ਕਿਲੋ ਚੋ ਕੇ ਖੜੇ।
ਤੇ ਬਾਕੀ ਦੁੱਧ ਇਹਨੇ ਕੱਢੀ ਜਾਣਾ ਸੱਜਰ, ਜਿਹੜੇ ਸੱਜਰ ਤੇ ਆਏ ਆ। ਠੀਕ ਆ।
ਹਾਂਜੀ ਹਾਂਜੀ, ਆ ਬਾਕੀ ਅਜੇ ਮੈਲੇ ਮੂਲੇ ਤੇ ਆਉਣੀ ਆ ਝੋਟੀ, ਮੈਲਾ ਮੂਲਾ ਮਾਰ ਕੇ ਚੰਗੀ ਖੁੱਲ ਜੂਗੀ।
ਤੇ ਬਾਕੀ ਚਲੋ ਇਹ ਆ ਵੀ ਕੋਈ ਵੀਰ
ਬਾਕੀ ਗਾਂ ਰਕਮ ਦੀ ਹੈ ਵੀਰ ਜੀ ਹੁਣ ਤੇ ਜਿਹੜਾ ਚਲੋ ਕਰਨਾ ਕਰਨਾ, ਹਜੇ ਲੱਪਾ ਨਹੀਂ ਚੁੱਕਿਆ ਝੋਟੀ ਨੇ।
ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ।